ਗੰਦਾ ਸਿਸਟਮ ਮੁਰਦਾਬਾਦ, ਲੋਟ ਮਾਰੂ ਫੈਕਟਰੀਆਂ ਮੁਰਦਾਬਾਦ, ਲੋਟ ਮਾਰੂ ਫੈਕਟਰੀਆਂ।
ਇਹਨਾਂ ਬਿਲਡਿੰਗਾਂ ਚੋਂ ਇਹ ਲਿਖ ਕੇ ਆਰਡਰ ਦਿੱਤੇ ਜਾਂਦੇ ਨੇ ਕਿ ਪੰਜਾਬ ਦੇ ਲੋਕ ਮਰਨਗੇ ਜਾਂ ਬਚ ਸਕਦੇ ਨੇ, ਤੇ ਜੇ ਤੁਸੀਂ ਲੋਕਾਂ ਦੇ ਇਮੋਸ਼ਨ ਦੇ ਖਿਲਾਫ ਕੋਈ ਫੈਸਲਾ ਲਿਆ ਤਾਂ ਅਸੀਂ ਲੋਕਾਂ ਨੂੰ ਵੀ ਇਹ ਬਿਲਡਿੰਗ ਵਿਖਾ ਰਹੇ ਹਾਂ ਤੇ ਨਾਲ ਨਾਲ ਇਹ ਬਿਲਡਿੰਗ ਵਾਲਿਆਂ ਨੂੰ ਦੱਸ ਰਹੇ ਹਾਂ ਕਿ ਫਿਰ ਜੇ ਕੋਈ ਬਵਾਲ ਹੋਇਆ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋ। ਬੜੇ ਬੰਦਿਆਂ ਨੇ ਪੁੱਛਿਆ ਕਿ ਨੰਗੇ ਧੜ ਕਿਉਂ? ਨੰਗੇ ਧੜ ਇਸ ਲਈ ਹੈ ਕਿ ਸਾਨੂੰ ਬਿਮਾਰੀਆਂ ਨਾਲ ਹੀ ਮਾਰਨਾ, ਤਾਂ ਅਸੀਂ ਭਾਈ ਨੰਗੇ ਧੜ ਆ ਗਏ, ਗੋਲੀ ਮਾਰ ਦਿਓ। ਕਿ ਰੈੱਡ ਕੈਟਾਗਰੀ ਦੀ ਫੈਕਟਰੀ, ਜਦੋਂ ਕਿ ਪੰਜਾਬ ਦਾ ਪਾਣੀ ਰਾਜ ਸਭਾ 'ਚ ਰਿਪੋਰਟ ਆ ਗਈ ਹੈ ਕਿ ਨਾ ਪੀਣ ਯੋਗ ਹੈ, ਨਾ ਨਹਾਉਣ ਯੋਗ ਹੈ, ਨਾ ਇਵਨ ਖੇਤੀਬਾੜੀ ਦੇ ਯੋਗ ਹੈ, ਤਾਂ ਫਿਰ ਰੈੱਡ ਕੈਟਾਗਰੀ ਦੀ ਫੈਕਟਰੀ ਕਿਵੇਂ ਲੱਗੂਗੀ? ਕੀ ਸੀਮੈਂਟ ਵਾਲੀ ਫੈਕਟਰੀ, ਚਮਕੌਰ ਸਾਹਿਬ ਵਾਲੀ ਪੇਪਰ ਮਿਲ, ਟਾਇਰ ਫੈਕਟਰੀ ਕਮਾਲੂ ਦੀ, ਜਾਂ ਜਿਹੜੀ ਬਾਇਓਗੈਸ ਦੀ ਲੱਗੀ ਹੋਈ ਹੈ ਮੁਸ਼ਕਾਬਾਦ, ਇਹ ਕੀ ਨੇ?
ਕਿਤੇ ਤਾਂ ਹੀ ਤਾਂ ਨਹੀਂ ਲਾਈ ਜਾਂਦੇ ਵੀ ਰਿਪੋਰਟ ਆ ਗਈ, ਹੁਣ ਤਾਂ ਪਾਣੀ ਪੀਣ ਦੇ ਯੋਗ ਰਿਹਾ ਹੀ ਨਹੀਂ, ਇੱਥੇ ਹੀ ਲਾ ਦਿਓ।
ਔਰ ਇਹ ਦੱਸਣਗੇ ਭਗਵੰਤ ਮਾਨ ਜੀ, ਆ ਹੁਣੇ ਜੇ ਇਹਦੇ ਤੇ ਬੇਅਦਬੀ ਤੇ ਬਿੱਲ ਬਣਾਉਣਾ ਹੈ ਤਾਂ ਛੇ ਮਹੀਨੇ ਸਟੈਂਡਿੰਗ ਕਮੇਟੀ ਨੂੰ, ਤੇ ਜਦੋਂ ਵਾਟਰ ਐਕਟ ਦੀ ਅਮੈਂਡਮੈਂਟ ਕਰਨੀ ਹੈ ਉਹਦੇ ਲਈ ਪੰਜ ਮਿੰਟ। ਇਹ ਇਹ ਕੀ ਚੱਕਰ ਹੈ? ਔਰ ਦੁੱਖ ਦੀ ਗੱਲ ਹੈ ਕਿ ਕੋਈ ਵੀ ਪਾਰਟੀ, ਜਿੰਨੀਆਂ ਵੀ ਅਸੈਂਬਲੀ ਸੀ, ਇੱਕ ਵੀ ਨਹੀਂ ਬੋਲੀ। ਅਸੈਂਬਲੀ ਛੱਡੋ, ਬਾਹਰ ਨਹੀਂ ਬੋਲੀ। ਇਹਨਾਂ ਦਾ ਮੁੱਦਾ ਕੀ ਹੈ? ਆ ਜਿਵੇਂ ਰਾਜੇ ਵੜਿੰਗ ਨੇ ਦੱਸਤਾ, ਖਾਲਿਸਤਾਨ ਬਣੂਗਾ ਜਾਂ ਹਿੰਦੁਸਤਾਨ, ਜੇ ਇਹਨੂੰ ਵੋਟ ਪਾਈ ਤਾਂ ਖਾਲਿਸਤਾਨ, ਇਹਨੂੰ ਪਾਈ ਤਾਂ ਹਿੰਦੁਸਤਾਨ। ਮੁੱਦਾ ਇਹ ਹੈ, ਮੁੱਦਾ ਹੈ ਕਿ ਮਰ ਰਹੇ ਨੇ। ਮੁੱਦਾ ਇਹ ਹੈ ਕਿ ਪੰਜਾਬ ਦਾ ਅੰਮ੍ਰਿਤ ਵਰਗਾ ਪਾਣੀ ਜ਼ਹਿਰ ਬਣ ਗਿਆ। ਮੁੱਦਾ ਇਹ ਹੈ ਕਿ ਜਿਹੜਾ ਪਿਤਾ ਦਾ ਦਰਜਾ ਸੀ, ਗੁਰੂ ਦਾ ਦਰਜਾ ਸੀ, ਮਾਤਾ ਦਾ ਦਰਜਾ ਸੀ, ਉਹਦਾ ਸੱਤਿਆਨਾਸ਼ ਹੋ ਗਿਆ। ਇਹ ਤੁਹਾਡੀਆਂ ਸਰਕਾਰਾਂ ਨੇ ਕੀਤਾ ਹੈ।
ਰੁਜ਼ਗਾਰ ਮਿਲਣਾ ਹੈ ਜੀ ਫੈਕਟਰੀ
ਕਿਹਨੂੰ ਮਿਲ ਰਿਹਾ ਰੁਜ਼ਗਾਰ? ਪਹਿਲੀ ਗੱਲ ਤਾਂ ਬਾਹਰਲਿਆਂ ਨੂੰ। ਇਹਨਾਂ ਨੂੰ ਤਨਖਾਹ ਸਾਡੇ ਪੈਸਿਆਂ ਦੀ ਹੈ। ਕੀ ਇਹ ਦੱਸਣਗੇ ਕਿ ਸਾਡੇ ਪੈਸਿਆਂ ਦਾ ਤਨਖਾਹ ਲੈ ਕੇ ਇਹ ਕੰਮ ਕਿਹਦੇ ਲਈ ਕਰ ਰਹੇ ਨੇ? ਉਹਨਾਂ ਫੈਕਟਰੀ ਵਾਲਿਆਂ ਲਈ। ਵੋਟਾਂ ਅਸੀਂ ਪਾਉਣੇ, ਭੁਗਤਦੇ ਦਿੱਲੀ ਦੇ ਹੱਕ 'ਚ ਨੇ।
ਇਹ ਕਹਿਣਾ ਸਾਡਾ, ਇਹਨਾਂ ਨੇ ਕਹਿਣਾ ਜੀ ਸਾਡਾ ਕੰਮ ਆ, ਸਾਨੂੰ ਪਤਾ ਕਿੱਥੇ ਗਲਤ ਆ ਕਿੱਥੇ ਸਹੀ ਆ, ਸਾਡੇ ਤਜਰਬੇ ਨੇ, ਅਸੀਂ ਉਹਦੇ ਲਾਇਕ ਆ।
ਜ਼ਿੰਦਗੀ ਤਾਂ ਸਾਡੀ ਹੈ, ਜ਼ਿੰਦਗੀ ਤਾਂ ਸਾਡੀ ਹੈ, ਜ਼ਮੀਨ ਤਾਂ ਸਾਡੀ ਹੈ, ਪਾਣੀ ਤਾਂ ਸਾਡਾ ਹੈ, ਹਵਾ ਤਾਂ ਸਾਡੀ ਹੈ, ਜਿਹਨੂੰ ਖਰਾਬ ਕਰ ਰਹੇ ਨੇ।
ਹੂੰ
ਜਾਂ ਅਸੀਂ ਕਮਲੇ ਆ? ਇੰਜੀਨੀਅਰ ਨੇ ਜਸਕੀਰਤ ਜੀ, ਇਹ ਐਡਵੋਕੇਟ ਨੇ ਸਿੱਧੂ ਸਾਹਿਬ, ਮੈਂ ਆਪਦਾ ਕੰਮ ਕਰਦਾ ਸੀ ਫਿਲਮਸ ਬਣਾਉਣ ਦਾ। ਸਾਨੂੰ ਆਫਤ ਤਾਂ ਸਾਨੂੰ ਕੁੱਤੇ ਨੇ ਕੱਟਿਆ ਕਿ ਆਪਦੀਆਂ ਗੱਡੀਆਂ ਤੇ ਅੱਡੀਆਂ ਘਸਾਉਂਦੇ ਫਿਰੀਏ, ਸਾਨੂੰ ਧਮਕੀਆਂ ਮਿਲਣ, ਅਸੀਂ ਫੇਰ ਵੀ ਸਹੀਏ। ਅਸੀਂ ਕਿਉਂ ਤੁਰੇ ਫਿਰਦੇ ਹਾਂ?
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਹਰ ਇੱਕ ਚੀਜ਼ ਤੇ ਮਸਲਾ ਬਣਾਇਆ ਜਾਂਦਾ ਏ। ਜੇ ਸੀਮਿੰਟ ਫੈਕਟਰੀ ਲੱਗ ਰਹੀ ਆ, ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਣਾ ਹੈ, ਸੀਮਿੰਟ ਸਸਤਾ ਹੋਣਾ ਹੈ, ਮਕਾਨ ਤਾਂ ਹਰ ਇੱਕ ਕਹਿੰਦਾ ਕਿ ਮੇਰੇ ਕੋਲ ਪੱਕਾ ਹੋਵੇ, ਫਿਰ ਫੈਕਟਰੀਆਂ ਤੁਸੀਂ ਲੱਗਣ ਨਹੀਂ ਦਿੰਦੇ।
ਅਸੀਂ ਉਦੋਂ ਵੀ ਕਿਹਾ ਕਿ ਜਿੰਨਾ ਪੈਸਾ ਤੁਸੀਂ ਇਹਨਾਂ ਨੂੰ ਦਿੰਦੇ ਹੋ, ਲੀਡਰਾਂ ਨੂੰ, ਅਫੀਸਰਾਂ ਨੂੰ, ਆਹ ਪੋਲਿਊਸ਼ਨ ਬੋਰਡਾਂ ਨੂੰ ਤੇ ਫਲਾਨਿਆਂ ਨੂੰ, ਇੰਨੇ ਪੈਸੇ ਨਾਲ ਤਾਂ ਸਹੁਰਿਓ ਡਰਾਈ ਯੂਨਿਟ ਲਾ ਲੂੰਗੇ। ਕਿ ਬੰਦੇ ਰੱਬ ਦਿਓ, ਇਹਨਾਂ ਨੇ ਨਹੀਂ ਸੁਧਰਨਾ। ਜਦੋਂ ਕਿਸੇ ਦਾ ਘਰ ਬਰਬਾਦ ਹੁੰਦਾ ਤਾਂ ਅਸੀਂ ਡਾਂਗ ਚੱਕਦੇ ਹਾਂ ਕਿ ਮੇਰੇ ਘਰ 'ਚ ਓਏ ਪਾਣੀ ਖਰਾਬ ਨਾ ਕਰ, ਤਾਂ ਪੰਜਾਬ ਸਾਡਾ ਘਰ ਨਹੀਂਗਾ। ਗੱਲਾਂ ਨਾਲ ਇਨਕਲਾਬ ਨਹੀਂ ਆਉਂਦਾ, ਉਹ ਤਾਂ ਇਹੋ ਜਿਹਾ ਹੀ ਆਊਗਾ ਜਿਹੋ ਜਿਹਾ ਆ ਗਿਆ। ਇਹਨੇ ਚੁਟਕਲੇ ਸੁਣਾ ਸੁਣਾ ਕੇ ਲੋਕਾਂ ਨੂੰ ਹਸਾਈ ਗਿਆ, ਲੋਕ ਵੋਟਾਂ ਪਾਈ ਗਏ। ਪਹਿਲੇ ਝੂਠ ਬੋਲੀ ਗਏ, ਲੋਕ ਵੋਟ ਪਾਈ ਗਏ।
ਸੋ ਅਮਿਤੋਜ ਮਾਨ ਜੀ ਨੇ ਸਾਡੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮੰਗ ਪੱਤਰ ਦਿੱਤਾ ਜੀ ਪ੍ਰਦੂਸ਼ਣ ਕੰਟਰੋਲ ਬੋਰਡ?
ਦੇਖਣਾ ਕਾਹਦਾ ਸ਼ਰਫ, ਮਸਲਾ ਕੀ ਹੈ ਕਿ ਬਿਲਡਿੰਗਾਂ ਤੋਂ ਅਸੀਂ ਵਾਕਿਫ ਕਰਾ ਰਹੇ ਹਾਂ ਪੰਜਾਬ ਵਾਲਿਆਂ ਨੂੰ, ਕਿਉਂਕਿ ਹੁਣ ਇਹਨਾਂ ਬਿਲਡਿੰਗਾਂ ਚੋਂ ਇਹ ਲਿਖ ਕੇ ਆਰਡਰ ਦਿੱਤੇ ਜਾਂਦੇ ਨੇ ਕਿ ਪੰਜਾਬ ਦੇ ਲੋਕ ਮਰਨਗੇ ਜਾਂ ਬਚ ਸਕਦੇ ਨੇ। ਨੋ ਡਾਊਟ ਅਸਲ ਫੈਸਲਾ ਅਸੈਂਬਲੀਆਂ ਕਰਦੀਆਂ ਨੇ ਅ ਸਕੱਤਰੇਤ ਚ ਹੁੰਦੇ ਨੇ, ਪਰ ਅੱਗੇ ਫੈਸਲੇ ਇਹਨਾਂ ਨੇ ਟੈਕਨੀਕਲ ਦੱਸਣੇ ਹੁੰਦੇ।
ਜੀ,
ਤਾਂ ਅੱਜ ਅਸੀਂ ਇੱਥੇ ਆ ਕੇ ਦੱਸਣ ਆਏ ਸੀ ਕਿ ਟੈਕਨੀਕਲੀ ਤੁਹਾਨੂੰ ਆ ਲਿਖ ਕੇ ਚੀਜ਼ਾਂ ਦੇ ਦਿੱਤੀਆਂ ਗਈਆਂ ਪਹਿਲਾਂ ਹੀ, ਤੇ ਜੇ ਤੁਸੀਂ ਲੋਕਾਂ ਦੇ ਇਮੋਸ਼ਨ ਦੇ ਖਿਲਾਫ ਕੋਈ ਫੈਸਲਾ ਲਿਆ ਤਾਂ ਅਸੀਂ ਲੋਕਾਂ ਨੂੰ ਵੀ ਇਹ ਬਿਲਡਿੰਗ ਵਿਖਾ ਰਹੇ ਹਾਂ ਤੇ ਨਾਲ ਨਾਲ ਇਹ ਬਿਲਡਿੰਗ ਵਾਲਿਆਂ ਨੂੰ ਦੱਸ ਰਹੇ ਹਾਂ ਕਿ ਫਿਰ ਜੇ ਕੋਈ ਬਵਾਲ ਹੋਇਆ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ। ਇਸੇ ਲਈ ਅੱਜ ਅਸੀਂ ਸਾਰੇ ਲੋਕਾਂ ਨੂੰ, ਬੜੇ ਬੰਦਿਆਂ ਨੇ ਪੁੱਛਿਆ ਕਿ ਨੰਗੇ ਧੜ ਕਿਉਂ? ਨੰਗੇ ਧੜ ਇਸ ਲਈ ਹੈ ਕਿ ਸਾਨੂੰ ਬਿਮਾਰੀਆਂ ਨਾਲ ਹੀ ਮਾਰਨਾ, ਤਾਂ ਅਸੀਂ ਭਾਈ ਨੰਗੇ ਧੜ ਆ ਗਈਆਂ, ਗੋਲੀ ਮਾਰ ਦਿਓ। ਤੇ ਜੇ ਨਹੀਂ ਗੋਲੀ ਮਾਰਨੀ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਸਹੀ ਕਰ ਰਹੇ ਹੋ ਤਾਂ ਸਾਨੂੰ ਲੌਜੀਕਲੀ ਸਮਝਾ ਦਿਓ। ਅਸੀਂ ਤਾਂ ਬੜੇ ਚਿਰ ਦੇ ਪੁੱਛੀ ਜਾਂਦੇ ਆ ਕਿ ਰੈੱਡ ਕੈਟਾਗਰੀ ਦੀ ਫੈਕਟਰੀ, ਜਦੋਂ ਕਿ ਪੰਜਾਬ ਦਾ ਪਾਣੀ ਰਾਜ ਸਭਾ 'ਚ ਰਿਪੋਰਟ ਆ ਗਈ ਹੈ ਕਿ ਨਾ ਪੀਣ ਯੋਗ ਹੈ, ਨਾ ਨਹਾਉਣ ਯੋਗ ਹੈ, ਨਾ ਇਵਨ ਖੇਤੀਬਾੜੀ ਦੇ ਯੋਗ ਹੈ, ਤਾਂ ਫਿਰ ਰੈੱਡ ਕੈਟਾਗਰੀ ਦੀ ਫੈਕਟਰੀ ਕਿਵੇਂ ਲੱਗੂਗੀ? ਕੀ ਸੀਮੈਂਟ ਵਾਲੀ ਫੈਕਟਰੀ, ਚਮਕੌਰ ਸਾਹਿਬ ਵਾਲੀ ਪੇਪਰ ਮਿਲ, ਟਾਇਰ ਫੈਕਟਰੀ ਕਮਾਲੂ ਦੀ, ਜਾਂ ਜਿਹੜੀ ਬਾਇਓਗੈਸ ਦੀ ਲੱਗੀ ਹੋਈ ਹੈ ਮੁਸ਼ਕਾਬਾਦ, ਇਹ ਕੀ ਨੇ?
ਕਿਤੇ ਤਾਂ ਹੀ ਤਾਂ ਨਹੀਂ ਲਾਈ ਜਾਂਦੇ ਵੀ ਰਿਪੋਰਟ ਆ ਗਈ, ਹੁਣ ਤਾਂ ਪਾਣੀ ਪੀਣ ਦੇ ਯੋਗ ਰਿਹਾ ਹੀ ਨਹੀਂ, ਇੱਥੇ ਹੀ ਲਾ ਦਿਓ।
ਤੁਸੀਂ ਇਹਨਾਂ ਦੀਆਂ ਚਲਾਕੀਆਂ ਵੇਖੋ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਜਾਗ ਗਏ ਨੇ, ਆ ਬੱਸਾਂ ਭਰ ਭਰ ਆਉਣ ਲੱਗ ਗਏ ਨੇ, ਪਬਲਿਕ ਹੀਅਰਿੰਗ ਦੇ ਵਿੱਚ ਬੋਲਣ ਲੱਗ ਗਏ ਨੇ, ਤਾਂ ਤੁਸੀਂ ਇਹਨਾਂ ਦੀ ਸਕੀਮ ਵੇਖੋ ਕਿ ਇਹਨਾਂ ਨੂੰ ਸਜ਼ਾ ਨਾ ਹੋ ਜਾਏ ਜਸਕੀਰਤ ਜੀ। ਤਾਂ ਬਿੱਲ ਪਾਸ ਕਰ ਲਿਆ, ਵਾਟਰ ਐਕਟ ਦੇ ਵਿੱਚ ਅਮੈਂਡਮੈਂਟ ਕਰ ਲਈ, ਪਹਿਲਾਂ ਸੈਂਟਰ ਨੇ ਫਿਰ ਸਟੇਟ ਨੇ, ਕਿ ਇਹਨਾਂ ਨੂੰ ਜਿਹੜੀ ਸਜ਼ਾ ਹੋ ਸਕਦੀ ਸੀ ਉਹ ਨਾ ਹੋਵੇ, ਇਹਨਾਂ ਨੂੰ ਸਿਰਫ ਜੁਰਮਾਨਾ ਹੋਵੇ, ਉਹ ਵੀ ਮੈਕਸਿਮਮ ਪੰਦਰਾਂ ਲੱਖ। ਉਹ ਜਿਹੜੇ ਬੰਦੇ ਲੀਡਰਾਂ ਨੂੰ ਹਰ ਮਹੀਨੇ ਦਾ ਕਰੋੜਾਂ ਰੁਪਇਆ ਦਿੰਦੇ ਨੇ ਕਿ ਇਹਨਾਂ ਦਾ ਗੰਦ ਚੱਲਦਾ ਰਵੇ, ਉਹਨਾਂ ਲਈ ਇਹ ਪੰਦਰਾਂ ਲੱਖ ਭਰਨਾ ਕਿੱਡਾ ਕੁ ਔਖਾ ਹੈ? ਔਰ ਇਹ ਦੱਸਣਗੇ ਭਗਵੰਤ ਮਾਨ ਜੀ, ਆ ਹੁਣੇ ਜੇ ਇਹਦੇ ਤੇ ਬੇਅਦਬੀ ਤੇ ਬਿੱਲ ਬਣਾਉਣਾ ਹੈ ਤਾਂ ਛੇ ਮਹੀਨੇ ਸਟੈਂਡਿੰਗ ਕਮੇਟੀ ਨੂੰ, ਤੇ ਜਦੋਂ ਵਾਟਰ ਐਕਟ ਦੀ ਅਮੈਂਡਮੈਂਟ ਕਰਨੀ ਹੈ ਉਹਦੇ ਲਈ ਪੰਜ ਮਿੰਟ। ਇਹ ਇਹ ਕੀ ਚੱਕਰ ਹੈ? ਔਰ ਦੁੱਖ ਦੀ ਗੱਲ ਹੈ ਕਿ ਕੋਈ ਵੀ ਪਾਰਟੀ, ਜਿੰਨੀਆਂ ਵੀ ਅਸੈਂਬਲੀ ਸੀ, ਇੱਕ ਵੀ ਨਹੀਂ ਬੋਲੀ।
ਅਸੈਂਬਲੀ ਛੱਡੋ, ਬਾਹਰ ਨਹੀਂ ਬੋਲੀ। ਅਸੀਂ ਕਦੋਂ ਦੇ ਰੌਲਾ ਪਾਈ ਜਾਂਦੇ ਬੁੱਢੇ ਨਾਲੇ ਤਾਂ ਸਾਰਾ ਪੰਜਾਬ ਇਕੱਠਾ ਹੋ ਗਿਆ। ਆ ਅੱਜ ਵੇਖ ਲਓ ਬੱਸਾਂ ਕਿੰਨੀਆਂ ਆਈਆਂ, ਕਿਤੇ ਇਹ ਬੋਲਦੇ ਨੇ? ਇਹਨਾਂ ਦਾ ਮੁੱਦਾ ਕੀ ਹੈ? ਆ ਜਿਵੇਂ ਰਾਜੇ ਵੜਿੰਗ ਨੇ ਦੱਸਤਾ, ਖਾਲਿਸਤਾਨ ਬਣੂਗਾ ਜਾਂ ਹਿੰਦੁਸਤਾਨ? ਜੇ ਇਹਨੂੰ ਵੋਟ ਪਾਈ ਤਾਂ ਖਾਲਿਸਤਾਨ, ਇਹਨੂੰ ਪਾਈ ਤਾਂ ਹਿੰਦੁਸਤਾਨ। ਮੁੱਦਾ ਇਹ ਹੈ, ਮੁੱਦਾ ਹੈ ਕਿ ਮਰ ਰਹੇ ਨੇ ਮੁੱਦਾ ਇਹ ਹੈ ਕਿ ਪੰਜਾਬ ਦਾ ਅੰਮ੍ਰਿਤ ਵਰਗਾ ਪਾਣੀ ਜ਼ਹਿਰ ਬਣ ਗਿਆ।
ਜੀ। ਹੂੰ
ਮੁੱਦਾ ਇਹ ਹੈ ਕਿ ਜਿਹੜਾ ਪਿਤਾ ਦਾ ਦਰਜਾ ਸੀ, ਗੁਰੂ ਦਾ ਦਰਜਾ ਸੀ, ਮਾਤਾ ਦਾ ਦਰਜਾ ਸੀ, ਉਹਦਾ ਸੱਤਿਆਨਾਸ਼ ਹੋ ਗਿਆ। ਇਹ ਤੁਹਾਡੀਆਂ ਸਰਕਾਰਾਂ ਨੇ ਕੀਤਾ ਹੈ।
ਪਰ ਉਹ ਕਹਿੰਦੇ ਤਰੱਕੀ ਹੋ ਰਹੀ ਹੈ।
ਕਿੱਥੇ? ਇਹਨਾਂ ਦੀ ਤਰੱਕੀ ਤਾਂ ਹੋ ਗਈ, ਲੋਕਾਂ ਦੀ ਜ਼ਿੰਦਗੀਆਂ ਬਿਮਾਰ ਹੋ ਗਈਆਂ, ਘਰ ਛੋਟੇ ਹੋ ਗਏ, ਇਹਨਾਂ ਦੇ ਮਹਿਲ ਜ਼ਰੂਰ ਬਣ ਗਏ ਨੇ।
ਰੁਜ਼ਗਾਰ ਮਿਲਣਾ ਹੈ ਜੀ ਫੈਕਟਰੀ ਨਾਲ।
ਕਿਹਨੂੰ ਮਿਲ ਰਿਹਾ ਰੁਜ਼ਗਾਰ? ਪਹਿਲੀ ਗੱਲ ਤਾਂ ਬਾਹਰਲਿਆਂ ਨੂੰ। ਆ ਕਮਾਲੂ ਚ ਜਿਹੜੀ ਫੈਕਟਰੀ ਅਸੀਂ ਬੰਦ ਕਰਾਈ ਹੋਣੀ, ਇੱਥੋਂ ਗਏ ਨੇ, ਹਜੇ ਤਾਂ ਪੋਲਿਊਸ਼ਨ ਬੋਰਡ ਨੇ ਟੈਂਪਰੇਰੀ ਬੰਦ ਕੀਤੀ ਆ। ਉੱਥੇ ਰੁਜ਼ਗਾਰ ਪੰਦਰਾਂ ਬੰਦਿਆਂ ਦਾ ਸੀ, ਪਤਾ ਕਿੰਨਾ ਦਾ ਸੀ? ਬਾਹਰੋਂ ਆਏ ਸੀ, ਇੱਕ ਵੀ ਲੋਕਲ ਬੰਦੇ ਦੀ ਇੰਪਲੋਇਮੈਂਟ ਨਹੀਂ ਸੀ। ਆ ਅਸੀਂ ਐਮਡੀ ਫੈਕਟਰੀ ਵਾਲਿਆਂ ਦੇ ਰੌਲਾ ਪਾ ਰਹੇ ਹਾਂ, ਇੱਕ ਵੀ ਲੋਕਲ ਇੰਪਲੋਇਮੈਂਟ ਨਹੀਂ। ਔਰ ਸੈਕੰਡ ਯਾਰ ਛੱਡ, ਸੈਕੰਡ ਨਹੀਂ ਬਲਕਿ ਅਬਵ ਆਲ, ਜ਼ਿੰਦਗੀ ਦਾ ਕੋਈ ਆਲਟਰਨੇਟਿਵ ਹੈ? ਪਾਣੀ ਦਾ ਹੈ, ਇੰਪਲੋਇਮੈਂਟ ਦਾ ਵੀ ਹੈ, ਫੈਕਟਰੀਆਂ ਦਾ ਵੀ ਹੈ। ਇਹ ਦੱਸਣਗੇ ਹੈ ਕੁਛ?
ਹੂੰ
ਜਿਹੜੀ ਚੀਜ਼ ਤੁਸੀਂ ਬਣਾ ਨਹੀਂ ਸਕਦੇ, ਸਹੀ ਨਹੀਂ ਕਰ ਸਕਦੇ, ਉਹ ਖਰਾਬ ਕਿਵੇਂ ਕਰ ਰਹੇ ਹੋ? ਔਰ ਤੁਹਾਨੂੰ ਮੁੱਖ ਮੰਤਰੀ ਸਾਹਿਬ ਕਸਟੋਡੀਅਨ ਕਹਿਣ ਨਾਲ ਨਹੀਂ ਹੁੰਦਾ, ਕਸਟੋਡੀਅਨ ਦੇ ਕੁਝ ਕੰਮ ਹੁੰਦੇ ਨੇ। ਉਹਨੂੰ ਜਿਵੇਂ ਹਰ ਬੱਚੇ ਦਾ ਬਾਪ ਖਿਆਲ ਰੱਖਦਾ ਹੈ ਨਾ, ਮਾਂ-ਬਾਪ ਖਿਆਲ ਰੱਖਦੇ ਨੇ, ਮੁੱਖ ਮੰਤਰੀ ਉਵੇਂ ਬਣਾਇਆ ਜਾਂਦਾ। ਅਸੀਂ ਉਹਨੂੰ ਚੁਣ ਕੇ ਬਹਾਇਆ ਹੈ, ਤਨਖਾਹ ਸਾਡੇ ਪੈਸਿਆਂ ਦੀ ਦਿੱਤੀ ਜਾਂਦੀ ਹੈ।
ਹੂੰ
ਆਹ ਆਫਿਸਾਂ 'ਚ ਵੀ ਜਿਹੜੇ ਬੈਠੇ ਨੇ ਚੇਅਰਮੈਨ ਸਾਹਿਬ, ਜਿਹੜੇ ਕਦੇ ਕਦੇ ਹੀ ਆਉਂਦੇ ਨੇ, ਅੱਜ ਵੀ ਹੈ ਨਹੀਂ ਸੀ, ਇਹਨਾਂ ਨੂੰ ਤਨਖਾਹ ਸਾਡੇ ਪੈਸਿਆਂ ਦੀ ਹੈ।
ਹੂੰ ਹੂੰ
ਕੀ ਇਹ ਦੱਸਣਗੇ ਕਿ ਸਾਡੇ ਪੈਸਿਆਂ ਦਾ ਤਨਖਾਹ ਲੈ ਕੇ ਇਹ ਕੰਮ ਕਿਹਦੇ ਲਈ ਕਰ ਰਹੇ ਨੇ?
ਹੂੰ
ਉਹਨਾਂ ਫੈਕਟਰੀ ਵਾਲਿਆਂ ਲਈ। ਵੋਟਾਂ ਅਸੀਂ ਪਾਉਣੇ, ਭੁਗਤਦੇ ਦਿੱਲੀ ਦੇ ਹੱਕ 'ਚ ਨੇ।
ਇਹ ਕਹਿਣਾ ਸਾਡਾ, ਇਹਨਾਂ ਨੇ ਕਹਿਣਾ ਜੀ ਸਾਡਾ ਕੰਮ ਆ, ਸਾਨੂੰ ਪਤਾ ਕਿੱਥੇ ਗਲਤ ਆ ਕਿੱਥੇ ਸਹੀ ਆ, ਸਾਡੇ ਤਜਰਬੇ ਨੇ, ਅਸੀਂ ਉਹਦੇ ਲਾਇਕ ਆ।
ਜ਼ਿੰਦਗੀ ਤਾਂ ਸਾਡੀ ਹੈ, ਜ਼ਿੰਦਗੀ ਤਾਂ ਸਾਡੀ ਹੈ, ਜ਼ਮੀਨ ਤਾਂ ਸਾਡੀ ਹੈ, ਪਾਣੀ ਤਾਂ ਸਾਡਾ ਹੈ, ਹਵਾ ਤਾਂ ਸਾਡੀ ਹੈ, ਜਿਹਨੂੰ ਖਰਾਬ ਕਰ ਰਹੇ ਨੇ।
ਹੂੰ ਹੂੰ
ਕੀ ਇਹ ਦੱਸਣਗੇ ਕਿ ਜਿਹੜਾ ਧਰਾਂਗ ਵਾਲੇ 'ਚ ਪੰਦਰਾਂ ਬੱਚੇ ਮੈਂਟਲੀ ਰਿਟਾਰਡਡ ਨੇ, ਉਹ ਕਿਵੇਂ ਹੋ ਗਏ? ਕੀ ਇਹ ਦੱਸਣਗੇ ਕੈਂਸਰ ਟ੍ਰੇਨ ਕਿਵੇਂ ਚੱਲ ਪਈ? ਪਹਿਲਾਂ ਤੋਂ ਚੱਲਦੀ ਸੀ। ਇਹ ਰੈੱਡ ਕੈਟਾਗਰੀ ਦੀ ਫੈਕਟਰੀ ਜਦੋਂ ਰਿਪੋਰਟਾਂ ਆ ਗਈਆਂ ਨੇ ਕਿ ਨਹਾਉਣ ਦੇ ਕਾਬਲ ਨਾ ਪੀਣ ਦੇ ਕਾਬਲ, ਤੇ ਰੈੱਡ ਕੈਟਾਗਰੀ ਕਿਵੇਂ ਆ ਗਈ? ਇਹ ਦੱਸਣਗੇ ਕਿ ਆ ਚਮਕੌਰ ਸਾਹਿਬ ਨੂੰ ਤਾਂ ਇਹ ਨਾਰੇ ਲਾਉਂਦੇ ਨੇ, ਉਹ ਰੁਚਰਾ ਫਰਮ ਵਾਲਾ ਉਹ ਬੀਜੇਪੀ ਦਾ, ਰਾਣਾ ਗੁਰਜੀਤ ਕਾਂਗਰਸ ਦਾ, ਸੰਰਕਸ਼ਣ ਦੇਣ ਵਾਲੇ ਝਾੜੂ ਦੇ, ਇਕੱਠੇ ਕਿਵੇਂ ਹੋ ਗਏ? ਲੋਕਾਂ ਨੂੰ ਮਾਰਨ ਲਈ ਇਕੱਠੇ ਨੇ, ਵੋਟਾਂ ਲੈਣ ਵੇਲੇ ਅੱਡੋ ਅੱਡ ਨੇ ਕਿ ਕੋਈ ਹੋਰ ਪੰਜਾਬ ਪ੍ਰਸਤ ਨਾ ਲੈ ਜੇ। ਇਹ ਦੱਸਣਗੇ ਉਹਦੇ ਬਾਰੇ?
ਕਿਵੇਂ ਲੋਕਾਂ ਦਾ ਹਾਲ ਹੈ, ਬਿਮਾਰੀਆਂ ਕਿੱਥੋਂ? ਮੈਨੂੰ ਦੱਸ, ਆ ਵਲੀਪੁਰ ਹੈ ਪਿੰਡ ਜਿੱਥੇ ਜਾ ਕੇ ਬੁੱਢਾ ਨਾਲਾ ਵਿੱਚ ਪੈਂਦਾ ਹੈ ਸਤਲੁਜ ਦੇ, ਵਲੀਪੁਰ, ਗੌਸਪੁਰ ਤੇ ਸੱਤ ਅੱਠ ਪਿੰਡ ਹੋਰ ਨੇ, ਉਹਨਾਂ ਦਾ ਹਰ ਤੀਜੇ ਮਹੀਨੇ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ।
ਜੀ,
ਇਹ ਬਾਕੀ ਪੰਜਾਬ ਦਾ ਕਿਉਂ ਨਹੀਂ ਹੁੰਦਾ, ਉਹਨਾਂ ਦਾ ਕਿਉਂ ਹੁੰਦਾ? ਦੱਸਣਗੇ ਇਹ? ਇਹ ਦੱਸਣਗੇ ਕਿ ਡਾਈਂਗ ਯੂਨਿਟ ਸਾਰੇ ਦੇਸ਼ ਦੇ ਵਿੱਚ ਬੰਦ ਹੋ ਗਏ ਜਾਂ ਡਰਾਈ ਵਾਲੇ ਆ ਗਏ, ਕੱਲਾ ਪੰਜਾਬ 'ਚ ਕਿਉਂ ਚੱਲ ਰਿਹਾ? ਇਹ ਦੱਸਣਗੇ ਕਿ ਯੂਰਪ ਦੇ, ਸਾਊਦੀ ਦੇ ਜਿਹੜੇ ਘਸੇ ਹੋਏ ਟਾਇਰ ਹੈ, ਉਹਨਾਂ ਦੀ ਫੈਕਟਰੀ ਉਹਨਾਂ ਦੇਸ਼ਾਂ 'ਚ ਤਾਂ ਨਹੀਂ, ਕਮਾਲੂ 'ਚ ਕਿਵੇਂ ਲੱਗ ਗਈ?
ਹੂੰ
ਸਭ ਤੋਂ ਉਪਜਾਊ ਜ਼ਮੀਨ, ਮਹਿੰਗੀ ਜ਼ਮੀਨ, ਖੇਤੀਬਾੜੀ ਵਾਲੀ ਜ਼ਮੀਨ, ਉੱਥੇ ਸਡਨਲੀ ਲੋਕਾਂ ਨੂੰ ਮਾਰਨ ਵਾਲੀਆਂ ਫੈਕਟਰੀਆਂ ਕਿਵੇਂ ਆ ਗਈਆਂ? ਦਿੱਲੀ ਦੇ ਡਾਈਂਗ ਦੇ ਆਰਡਰ ਪੰਜਾਬ 'ਚ ਕਿਵੇਂ ਆਉਣ ਲੱਗ ਗਏ? ਕੋਈ ਇੱਕ ਗੱਲ ਦਾ ਸਬੂਤ ਇੱਕ ਮੈਨੂੰ ਹੋਰ ਦੱਸ ਦੇਣ। ਚੱਲ ਛੱਡ ਯਾਰ, ਮੁੱਖ ਮੰਤਰੀ ਤੇ ਸਾਡੇ ਸਪੀਕਰ ਇਹ ਦੱਸ ਦੇਣ ਕਿ ਪਹਿਲਾਂ ਆਂਦੇ ਹੁੰਦੇ ਸੀ ਬੁੱਢਾ ਨਾਲਾ ਬਹੁਤ ਗਲਤ ਹੈ, ਇਹਨਾਂ ਨੇ ਮਾਰਚ ਵੀ ਕੀਤਾ ਸੀ, ਤੁਰੇ ਵੀ ਸੀ, ਇਹ ਉਦੋਂ ਝੂਠ ਬੋਲ ਰਹੇ ਸੀ ਕਿ ਹੁਣ ਝੂਠ ਬੋਲ ਰਹੇ ਆ? ਇਹਨਾਂ ਦੱਸ ਦੇਣ, ਉਦੋਂ ਗਲਤ ਸੀ ਕਿ ਹੁਣ ਗਲਤ ਨੇ? ਜੇ ਉਦੋਂ ਸਹੀ ਸੀ ਤਾਂ ਫਿਰ ਹੁਣ ਕਰ ਕਿਉਂ ਨਹੀਂ ਰਹੇ? ਤੇ ਜੇ ਸਹੀ ਹੈ ਤੇ ਫਿਰ ਉਦੋਂ ਕਿਉਂ ਤੁਰੇ ਸੀ?
ਹੂੰ
ਕੋਈ ਗੱਲ ਤਾਂ ਦੱਸਣ। ਜਾਂ ਅਸੀਂ ਕਮਲੇ ਆ? ਇੰਜੀਨੀਅਰ ਨੇ ਜਸਕੀਰਤ ਜੀ, ਇਹ ਐਡਵੋਕੇਟ ਨੇ ਸਿੱਧੂ ਸਾਹਿਬ।
ਹੂੰ
ਮੈਂ ਆਪਦਾ ਕੰਮ ਕਰਦਾ ਸੀ ਫਿਲਮਸ ਬਣਾਉਣ ਦਾ, ਸਾਨੂੰ ਆਫਤ ਹੈ, ਸਾਨੂੰ ਕੁੱਤੇ ਨੇ ਕੱਟਿਆ ਕਿ ਆਪਦੀਆਂ ਗੱਡੀਆਂ ਤੇ ਅੱਡੀਆਂ ਘਸਾਉਂਦੇ ਫਿਰੀਏ, ਸਾਨੂੰ ਧਮਕੀਆਂ ਮਿਲਣ, ਅਸੀਂ ਫੇਰ ਵੀ ਸਹੀਏ। ਅਸੀਂ ਕਿਉਂ ਤੁਰੇ ਫਿਰਦੇ ਆਂ? ਸਾਡਾ ਕੋਈ ਲੌਜੀਕਲ ਜਵਾਬ ਤਾਂ ਦੇ ਦੇਣ। ਕੀ ਇਲੈਕਸ਼ਨ ਇਹਨਾਂ ਗੱਲਾਂ ਤੇ ਹੋਊਗਾ ਜਿਹੜਾ ਰਾਜਾ ਵੜਿੰਗ ਬੋਲ ਰਿਹਾ, ਜਾਂ ਇਹਨਾਂ ਮੁੱਦੇ ਪੈਂਤੀ ਮੁੱਦਿਆਂ ਤੇ ਜਿਹਦੇ ਨਾਲ ਪੰਜਾਬ ਬੈਟਰ ਹੋ ਸਕਦਾ ਔਰ ਉਹਦੇ ਚ ਅਬਵ ਆਲ ਸਾਡਾ ਵਾਤਾਵਰਨ ਹੈ, ਕਿਉਂਕਿ ਸਿਹਤ ਸਭ ਤੋਂ ਜ਼ਰੂਰੀ ਹੈ।
ਹੂੰ
ਜੇ ਸਿਹਤ ਸਹੀ ਨਹੀਂ ਨਾ ਤਾਂ ਸਾਨੂੰ ਕੁਝ ਨਹੀਂ ਚਾਹੀਦਾਗਾ। ਆ ਹੁਣੇ ਜੇ ਇੱਕ ਦੁਨੀਆ ਦਾ ਸਭ ਤੋਂ ਵਨ ਆਫ ਦੀ ਅਮੀਰ ਸੀਗਾ ਉਹ ਆਪਣਾ ਐਪਲ ਵਾਲੇ ਦਾ ਕੀ ਨਾਂ, ਸਟੀਵ ਜੌਬ, ਉਹਨੇ ਇੱਕ ਜਗ੍ਹਾ ਤੇ ਲਿਖਿਆ ਸੀ ਆਪਦੀ ਬੁੱਕ 'ਚ ਕਹਿੰਦਾ ਮੈਨੂੰ ਹੁਣ ਪਤਾ ਲੱਗਿਆ ਕਿ ਪੈਸੇ ਦੀ ਕੋਈ ਅਹਿਮੀਅਤ ਨਹੀਂ ਗੀ।
ਹੂੰ ਜੀ, ਹੂੰ
ਜੇ ਮੇਰੇ ਕੋਲੇ ਪੈਸਾ ਤਾਂ ਮੇਰੇ ਤਾਂ ਸਾਰੇ ਦੁਨੀਆ ਦੇ ਇੱਕ ਸੌ ਛੇ ਦੇਸ਼ਾਂ ਦੇ ਪ੍ਰੈਜ਼ੀਡੈਂਟ ਮੇਰੇ ਫੋਨ 'ਚ ਅਵੇਲੇਬਲ ਨੇ, ਜਿਹਨੂੰ ਮਰਜ਼ੀ ਕਾਲ ਕਰਾਂ। ਦੁਨੀਆ ਦਾ ਸਭ ਤੋਂ ਜ਼ਿਆਦਾ ਪੈਸਾ ਵੀ ਮੇਰੇ ਕੋਲੇ ਹੈ, ਸਾਰੇ ਹਸਪੀਟਲ ਵੀ ਮੇਰੀ ਰੇਂਜ 'ਚ ਨੇ। ਪਰ ਜਿਹੜਾ ਦੁੱਖ ਉਹਨੂੰ ਕੈਂਸਰ ਸੀ, ਜਿਹੜਾ ਦੁੱਖ ਮੈਨੂੰ ਮਿਲਿਆ, ਜੋ ਮੈਨੂੰ ਹੀ ਝੱਲਣਾ ਪੈਣਾ, ਅੱਜ ਮੈਨੂੰ ਲੱਗਦਾ ਕਿ ਇਹ ਪੈਸਾ, ਇਹ ਪੋਜੀਸ਼ਨ ਕੱਖ ਨਹੀਂ ਹੁੰਦੀ।
ਹੂੰ ਫਿਰ ਇਹਨਾਂ ਨੂੰ ਨਹੀਂ ਸਮਝ ਆਉਂਦਾ ਜੀ ਜਿਹੜੇ ਲਾਲ ਬਿਲਡਿੰਗਾਂ 'ਚ ਬੈਠੇ ਨੇ?
ਸਮਝ ਜਾਣ, ਨਹੀਂ ਤਾਂ ਇਹ ਜਾਣਗੇ।
ਹੂੰ
ਮੈਂ ਇੰਨਾ ਹੀ ਕਹਿ ਸਕਦਾ ਕਿਉਂਕਿ ਇਹਨਾਂ ਨੂੰ ਜਿਨ੍ਹਾਂ ਨੇ ਬਹਾਇਆ ਉਹ ਸਰਕਾਰ ਹੈ, ਸਰਕਾਰ ਨੂੰ ਬਣਾਇਆ ਲੋਕਾਂ ਨੇ ਹੈ ਤੇ ਲੋਕ ਮਾਲਕ ਨੇ, ਮਾਲਕ ਜਾਗ ਗਏ ਨੇ, ਜਾਗ ਪਏ ਨੇ।
ਹੂੰ
ਵਰਨਾ ਅੱਜ ਮੈਨੂੰ ਦੱਸੋ, ਕਮਾਲੂ ਪਿੰਡ ਉਹ ਤਲਵੰਡੀ ਸਾਬੋ ਚ ਪੈਂਦਾ, ਸੇਮ ਤਲਵੰਡੀ ਆਖਣਗੇ ਓਏ ਹੁਣ ਸਾਰਾ ਪੰਜਾਬ ਤਾਂ ਨਹੀਂ ਖੜ ਜੂ ਆ ਕੇ, ਸਾਰਾ ਪੰਜਾਬ ਤਾਂ ਨਹੀਂ ਖੜ ਜੂ।
ਕਿੰਨੇ ਕੁ ਜਾਗੇ ਨੇ ਜੀ? ਹਾਂ, ਤਿੰਨ ਚਾਰ ਕੁ ਬੱਸਾਂ 'ਚ ਜਾਗੇ ਨੇ ਇਹੀ ਲੋਕ ਨੇ।
ਔਰ ਮੈਨੂੰ ਦੱਸ, ਜਿਨ੍ਹਾਂ ਦੀਆਂ ਆਪਾਂ ਫੋਟੋਆਂ ਲਾ ਕੇ ਹੁਣ ਵੀ ਮੱਥੇ ਟੇਕਦੇ ਆ, ਉਦੋਂ ਕਿੰਨੇ ਕੁ ਲੋਕ ਸੀ? ਲੜਨ ਵਾਲੇ ਥੋੜੇ ਹੀ ਹੁੰਦੇ ਆ ਸ਼ੇਰਾ।
ਹੂੰ
ਲੜਨ ਵਾਲਿਆਂ ਨਾਲ ਹੁੰਗਾਰਾ ਭਰਨ ਵਾਲੇ ਬਹੁਤ ਹੁੰਦੇ ਨੇ, ਤੇ ਜਿਹੜੇ ਨਹੀਂ ਜਾਗੇ, ਆ ਤੁਹਾਡਾ ਕੈਮਰਾ, ਸਾਡੀਆਂ ਗੱਲਾਂ, ਤੁਹਾਡੀਆਂ ਸਵਾਲ ਉਠਾ ਦੇਣਗੇ ਇਹਨਾਂ ਨੂੰ। ਜੇ ਇਹਨਾਂ ਨੇ ਜਿਉਣਾ, ਜੇ ਇਹਨਾਂ ਨੇ ਜਿਉਣਾ ਹੈਲਦੀ ਜ਼ਿੰਦਗੀ, ਜੇ ਚਾਹੁੰਦੇ ਨੇ ਇਹਨਾਂ ਦੇ ਬੱਚੇ ਬਾਹਰ ਨਾ ਜਾਣ, ਇਹਨਾਂ ਦੇ ਬੱਚੇ ਇੱਥੇ ਹੀ ਰਹਿਣ, ਆਪਦੇ ਮਾਂ-ਬਾਪ ਕੋਲੇ, ਆਪਦੀ ਸਭ ਤੋਂ ਵਧੀਆ ਧਰਤੀ ਤੇ ਹੀ ਖੇਤੀਬਾੜੀ ਕਰਨ ਜਾਂ ਇੱਥੇ ਨੌਕਰੀਆਂ ਕਰਨ ਜਾਂ ਬਿਜ਼ਨਸ ਕਰਨ, ਤਾਂ ਉਹਨਾਂ ਨੂੰ ਜਾਗਣਾ ਪਊਗਾ।
ਬਹੁਤ ਸਾਰੇ ਲੋਕ ਹੂੰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਹਰ ਇੱਕ ਚੀਜ਼ ਤੇ ਮਸਲਾ ਬਣਾਇਆ ਜਾਂਦਾ ਏ। ਜੇ ਸੀਮਿੰਟ ਫੈਕਟਰੀ ਲੱਗ ਰਹੀ ਆ, ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਣਾ ਹੈ, ਸੀਮਿੰਟ ਸਸਤਾ ਹੋਣਾ ਹੈ। ਮਕਾਨ ਤਾਂ ਹਰ ਇੱਕ ਕਹਿੰਦਾ ਕਿ ਮੇਰੇ ਕੋਲ ਪੱਕਾ ਹੋਵੇ, ਫਿਰ ਫੈਕਟਰੀਆਂ ਤੁਸੀਂ ਲੱਗਣ ਨਹੀਂ ਦਿੰਦੇ। ਜੇ ਸਮਾਨ ਇੱਥੇ ਬਣੂਗਾ ਤਾਂ ਹੀ ਸਸਤਾ ਹੋਊਗਾ, ਜੇ ਬਾਹਰੋਂ ਆਊਗਾ ਤਾਂ ਬਹੁਤ ਮਹਿੰਗਾ ਹੋ ਜਾਣਾ। ਕਮੈਂਟ ਕਰ ਰਹੇ ਸੀ ਲੋਕ।
ਇੱਕ ਮੈਨੂੰ ਦੱਸੋ ਕਿ ਫੈਕਟਰੀਆਂ ਕੱਲੀਆਂ ਸਾਡੇ ਹੀ ਹੈ?
ਹੂੰ
ਅਮਰੀਕਾ 'ਚ ਨਹੀਂ, ਕੈਨੇਡਾ 'ਚ ਨਹੀਂ, ਯੂਰਪ 'ਚ ਨਹੀਂ। ਜੇ ਰਿਆਨ ਨਦੀ ਜਰਮਨੀ 'ਚ ਵੀ ਲੰਘਦੀ ਹੈ ਤੇ ਦੋ ਦੇਸ਼ਾਂ 'ਚ ਹੋਰ, ਉੱਤੋਂ ਪੱਥਰ ਥੱਲੜਾ ਦੀਦਾ ਹੈ। ਸਿਆਨ ਦਰਿਆ ਜਿਹੜਾ ਪੈਰਿਸ 'ਚ ਥੱਲੇ ਤੱਕ, ਹੁਣ ਤਾਂ ਉਹਨਾਂ ਨੇ ਮਾਰਚ ਪਾਸ ਕਰਾਤਾ ਇਹਦਾ ਓਲੰਪਿਕ ਦਾ, ਤੇ ਜਿਹੜਾ ਥੇਮਸ ਦਰਿਆ ਲੰਡਨ 'ਚ ਉਹ ਵੀ ਕਲੀਨ ਹੋ ਗਿਆ। ਕੀ ਉਹਨਾਂ ਦੇ ਫੈਕਟਰੀਆਂ ਨਹੀਂ ਗੀਆਂ? ਸਾਡੇ ਫੈਕਟਰੀਆਂ ਬਾਹਲੀਆਂ ਕੀ ਉਹਨਾਂ ਦੇ ਨਹੀਂ ਗੀਆਂ? ਜੇ ਉਹਨਾਂ ਨੇ ਆਪਦੇ ਆਪ ਨੂੰ ਰੀਕਰੈਕਟ ਕਰਕੇ ਸਾਰਾ ਕੁਝ ਸਹੀ ਕਰ ਲਿਆ ਤਾਂ ਅਸੀਂ ਨਹੀਂ ਕਰਾਂਗੇ? ਜੇ ਉਹਨਾਂ ਦੇ ਡਾਈਂਗ ਯੂਨਿਟ ਬੰਦ ਹੋ ਗਏ ਨੇ ਜਾਂ ਡਰਾਈ ਆ ਗਏ ਨੇ, ਅਸੀਂ ਨਹੀਂ ਕਰਾਂਗੇ? ਉਹ ਤਾਂ ਬੜਾ ਉਧਰ ਨੂੰ ਭੱਜਦੇ ਐ, ਹਰ ਗੱਲ ਉਹ ਫਲਾਨੇ ਨੇ ਕਰਤੀ, ਆਪਾਂ ਵੀ ਕਰ ਦਈਏ। ਇਹ ਕਿਉਂ ਨਹੀਂ ਕਰਦੇ? ਸਿਰਫ ਇਸ ਲਈ ਮੈਨੂੰ ਦੱਸ, ਮੈਂ ਇਹਨਾਂ ਫੈਕਟਰੀਆਂ ਵਾਲਿਆਂ ਨੂੰ ਆਣਾ, ਅਸੀਂ ਪਹਿਲਾਂ ਵੀ ਕਿਹਾ ਸੀ ਉਦੋਂ ਜਿੱਦਣ ਸਾਡੇ ਨਾਲ ਬਹਿਸ ਕਰ ਰਹੇ ਸੀ, ਅਸੀਂ ਉਦੋਂ ਵੀ ਕਿਹਾ ਕਿ ਜਿੰਨਾ ਪੈਸਾ ਤੁਸੀਂ ਇਹਨਾਂ ਨੂੰ ਦਿੰਦੇ ਹੋ, ਲੀਡਰਾਂ ਨੂੰ, ਅਫੀਸਰਾਂ ਨੂੰ, ਆਹ ਪੋਲਿਊਸ਼ਨ ਬੋਰਡਾਂ ਨੂੰ ਤੇ ਫਲਾਨਿਆਂ ਨੂੰ, ਇੰਨੇ ਪੈਸੇ ਨਾਲ ਤਾਂ ਸਹੁਰਿਓ ਡਰਾਈ ਯੂਨਿਟ ਲਾ ਲੂੰਗੇ।
ਫਿਰ ਪਾਸ ਕਿੱਦਾਂ ਹੋਊਗਾ ਜੀ? ਇਹਨਾਂ ਦੀਆਂ ਝੋਲੀਆਂ ਨਹੀਂ ਭਰਨੀਆਂ ਤੇ ਉਹ ਪਾਸ ਨਹੀਂ ਹੋਣੀਆਂ।
ਇਹਨਾਂ ਨੂੰ ਬਹਾਇਆ ਕਿਹਨੇ ਹੈ? ਲੋਕਾਂ ਨੇ ਨਾ, ਸਰਕਾਰ ਨੇ, ਤੇ ਸਰਕਾਰ ਨੂੰ ਲੋਕਾਂ ਨੇ। ਇਸੇ ਲਈ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਲੋਕਾਂ ਨੂੰ ਸੱਦ ਸੱਦ ਕੇ ਗੱਲਾਂ ਕਰ ਰਹੇ ਹਾਂ ਕਿ ਬੰਦੇ ਰੱਬ ਦਿਓ, ਇਹਨਾਂ ਨੇ ਨਹੀਂ ਸੁਧਰਨਾ। ਜਦੋਂ ਕਿਸੇ ਦਾ ਘਰ ਬਰਬਾਦ ਹੁੰਦਾ ਤਾਂ ਅਸੀਂ ਡਾਂਗ ਚੱਕਦੇ ਹਾਂ ਕਿ ਮੇਰੇ ਘਰ 'ਚ ਓਏ ਪਾਣੀ ਖਰਾਬ ਨਾ ਕਰ, ਤਾਂ ਪੰਜਾਬ ਸਾਡਾ ਘਰ ਨਹੀਂਗਾ। ਸਿਰਫ ਇੰਨੀ ਕੁ ਗੱਲ ਸਮਝਣ ਦੀ ਲੋੜ ਹੈ। ਜਿਸ ਦਿਨ ਸਮਝ ਗਏ, you are right, ਜਿਹੜੀ ਗੱਲ ਪਹਿਲਾਂ ਗਈ ਸੀ ਕਿ ਕਿੰਨੇ ਕੁ ਲੋਕ ਨੇ, ਕਿਉਂਕਿ ਕਈ ਵਾਰੀ ਪ੍ਰਦਰਸ਼ਨਾਂ 'ਚ ਨਹੀਂ ਆਉਂਦੇ। ਜੇ ਲੋਕ ਵੋਟਾਂ 'ਚ ਵੀ ਦਿਸਣ ਲੱਗ ਜਾਣ ਔਰ ਡਿਮਾਂਡ ਕਰਨ ਲੱਗ ਜਾਣ ਕਿ ਸਾਡੇ ਲਈ ਇਹੋ ਜਿਹੇ ਲੀਡਰ ਚਾਹੀਦੇ ਨੇ ਜੋ ਸਾਡੇ ਇਹਨਾਂ ਮੁੱਦਿਆਂ ਦੀ ਗੱਲ ਕਰਨਗੇ, ਇਹਨਾਂ ਮੁੱਦਿਆਂ ਦੀ ਡਿਸਕਸ਼ਨ ਕਰਨਗੇ, ਇਹਨਾਂ ਪਾਲਿਸੀਆਂ ਨੂੰ ਵੋਟਾਂ ਤੋਂ ਪਹਿਲਾਂ ਸਾਡੇ ਸਾਹਮਣੇ ਲੈ ਕੇ ਆਉਣਗੇ, ਉਹਨਾਂ ਦੇ ਉੱਤੇ ਬਹਿਸ ਹੋਊਗੀ, ਨਾ ਕਿ ਆਹ ਜਿਹੜੀ ਕਿ ਉਹ ਹੁਣ ਹੋ ਰਹੀ ਆ ਉੱਥੇ, ਤਾਂ ਅਸੀਂ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ, ਸਾਡਾ ਦੇਸ਼ ਬਦਲ ਜਾਊ।
ਲੀਡਰਾਂ ਤੇ ਵਿਸ਼ਵਾਸ ਕਿੱਦਾਂ ਕਰੀਏ ਜੀ? ਪਹਿਲਾਂ ਅਸੀਂ ਕੀਤਾ, ਇਹ ਵੀ ਲੱਗਦੇ ਸੀ ਕਿ ਬਹੁਤ ਸੁੱਚੇ ਸੱਚੇ ਨੇ, ਜਿਹੜੇ ਹੁਣ ਆਏ ਨੇ ਲੱਗ ਰਿਹਾ ਸੀ ਕਿ ਕੋਈ ਵੱਖਰਾ ਹੋਊਗਾ।
ਕਿਹੜੀ ਡਿਟੇਲ ਚ ਪਾਲਿਸੀ ਦਿੱਤੀ ਸੀ ਮੈਨੂੰ ਦੱਸ। ਨਹੀਂ ਨਹੀਂ, ਮੈਨੂੰ ਮੈਂ ਦੱਸ ਰਿਹਾ, ਡਿਟੇਲ ਚ ਪਾਲਿਸੀ ਕਿਹੜੀ ਦਿੱਤੀ ਸੀ ਇਹਨਾਂ ਨੇ?
ਕਿੱਦਾਂ ਕਿੱਦਾਂ ਵਿਸ਼ਵਾਸ ਕਿੱਦਾਂ ਕਰੀਏ? ਗੱਲਾਂ ਤਾਂ ਬੜੀਆਂ ਕਰਦੇ ਸੀ।
ਇਹਨਾਂ ਨੇ ਕਹਿਤਾ ਸੀ ਇਨਕਲਾਬ ਆ ਜਾਊਗਾ। ਪਹਿਲਾਂ ਵਾਲੇ ਕਹਿ ਗਏ ਸੀ ਕੈਲੀਫੋਰਨੀਆ ਬਣ ਜਾਊਗਾ, ਉਦੋਂ ਦੀ ਗਰੀਬੀ ਹਟਾ ਦੂ। ਮੈਨੂੰ ਦੱਸ ਡਿਟੇਲ ਚ ਪਾਲਿਸੀ ਕਿਹਨੇ ਦਿੱਤੀ ਸੀ? ਅਸੀਂ ਤਲਵੰਡੀ ਸਾਬੋ ਵੀ ਛੇ ਮੁੱਦੇ ਡਿਟੇਲ ਚ ਦਿੱਤੇ ਸੀ। ਮੈਂ ਬੜੇ ਵਾਰੀ ਇਹਦੀਆਂ ਐਗਜ਼ਾਮਪਲ ਦੇ ਤੌਰ ਤੇ ਦੱਸ ਚੁੱਕਿਆ ਕਿ ਰੇਤ ਕਿਵੇਂ ਬੈਟਰ ਹੋ ਸਕਦੀ ਹੈ, ਇਨਵਾਇਰਨਮੈਂਟ ਕਿਵੇਂ ਬੈਟਰ ਹੋ ਸਕਦਾ, ਉਹਦੀ ਇੱਕ ਡਿਟੇਲ ਹੈ, ਸਟੈਪਸ ਨੇ।
ਰੋਡ ਮੈਪ ਹੈ ਕਿ ਪਹਿਲੇ ਮਹੀਨੇ, ਦੂਜੇ ਮਹੀਨੇ, ਤੀਜੇ ਮਹੀਨੇ ਕੀ ਕੀ ਹੋਊਗਾ। ਗੱਲਾਂ ਨਾਲ ਇਨਕਲਾਬ ਨਹੀਂ ਆਉਂਦਾ, ਉਹ ਤਾਂ ਇਹੋ ਜਿਹਾ ਹੀ ਆਊਗਾ ਜਿਹੋ ਜਿਹਾ ਆ ਗਿਆ। ਇਹਨੇ ਚੁਟਕਲੇ ਸੁਣਾ ਸੁਣਾ ਕੇ ਲੋਕਾਂ ਨੂੰ ਹਸਾਈ ਗਿਆ, ਲੋਕ ਵੋਟਾਂ ਪਾਈ ਗਏ। ਪਹਿਲੇ ਝੂਠ ਬੋਲੀ ਗਏ, ਲੋਕ ਵੋਟ ਪਾਈ ਗਏ। ਅਸੀਂ ਆਹੀ ਕਹਿ ਰਹੇ ਹਾਂ ਕਿ ਜਦੋਂ ਤੁਸੀਂ ਵੋਟਾਂ ਮੰਗਣ ਆਓ ਤਾਂ ਉਹਦੀ ਡਿਟੇਲ ਲੈ ਕੇ ਆਓ, ਉਹ ਡਿਟੇਲ ਨੂੰ ਡਿਸਕਸ ਕੀਤਾ ਜਾਵੇ, ਕਾਊਂਟਰ ਦੇ ਵਿੱਚ ਡਿਸਕਸ਼ਨ ਹੋਵੇ। ਉਹ ਕਵੇ ਅਸੀਂ ਇਹਦੀ ਪਾਲਿਸੀ, ਜਿਵੇਂ ਐਨਵਾਇਰਮੈਂਟ ਹੈ, ਤਾਂ ਕਾਊਂਟਰ 'ਚ ਇਹਦਾ ਬਹਿਸ ਹੋਵੇ ਕਿ ਅਸੀਂ ਐਨਵਾਇਰਮੈਂਟ ਨੂੰ ਕਿਵੇਂ ਬੈਟਰ ਕਰਾਂਗੇ।
ਜੀ।
ਕੀ ਦੁਨੀਆ 'ਚ ਫੈਕਟਰੀਆਂ ਨਹੀਂ ਗੀਆਂ? ਹੈਗੀਆਂ ਯਾਰ, ਸਾਡੇ ਵੱਖਰੀਆਂ ਨੇ। ਝੂਠ ਮਾਰਦੇ ਨੇ ਹਰ ਗੱਲ ਦਾ।
ਹਾਂਜੀ ਜਸਕੀਰਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਪੰਜਾਬ ਦਾ ਹਵਾ ਪਾਣੀ ਪਵਿੱਤਰ ਮੰਨਿਆ ਜਾਂਦਾ ਸੀ, ਅੱਜ ਰਿਪੋਰਟਾਂ ਆਉਣ ਲੱਗ ਗਈਆਂ ਜੀ, ਕਹਿੰਦੇ ਖਰਾਬ ਹੋ ਗਿਆ। ਇਹ ਕਾਰਨ ਕੀ ਹੈ ਜੀ, ਕੌਣ ਜ਼ਿੰਮੇਵਾਰ ਹੈ?
ਦੇਖੋ, ਰਿਪੋਰਟਾਂ ਭਾਵੇਂ ਅੱਜ ਆ ਰਹੀਆਂ ਹੋਣਗੀਆਂ, ਪਰ ਇਹ ਖਰਾਬ ਹੁੰਦੇ ਨੂੰ ਤਾਂ ਅੱਜ ਤੋਂ ਚਾਲੀ ਸਾਲ ਪਹਿਲੇ ਸ਼ੁਰੂ ਹੋ ਗਿਆ ਸੀ, ਵੀਹ ਕੁ ਸਾਲ ਤੋਂ ਖਰਾਬ ਹੀ ਚੱਲ ਰਿਹਾ ਹੈ। ਇਹ ਰੌਲਾ ਪੈਂਦੇ ਪੈਂਦੇ ਨੂੰ ਵੀਹ ਸਾਲ ਲੱਗ ਗਏ ਸਾਨੂੰ ਸੋ ਹੁਣ ਸ਼ੁਕਰ ਹੈ ਕਿ ਲੋਕ ਇੱਥੇ ਤੱਕ ਪਹੁੰਚੇ ਹੈ।
ਜੀ।
ਆ ਜਿਹੜੀ ਬਿਲਡਿੰਗ ਤੁਹਾਡੇ ਪਿੱਛੇ ਹੈ, ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕੈਮਰਾ ਪਰਸਨ ਨੂੰ ਇੱਕ ਵਾਰੀ ਘੁਮਾ ਕੇ ਮਾੜੀ ਜਿਹੀ ਬਿਲਡਿੰਗ ਦੁਬਾਰਾ ਦਿਖਾ ਦਿਓ ਥੋੜੀ ਜੀ। ਇਹ ਧਿਆਨ ਨਾਲ ਦੇਖੋ, ਇਹ ਤੇ ਕੀ ਲਿਖਿਆ ਹੋਇਆ, ਚੰਗੀ ਤਰ੍ਹਾਂ ਘੋਖ ਕੇ ਦੇਖੋ। P B T I ਲਿਖਿਆ ਸਿਰਫ, ਜਦ ਕਿ ਅਸੀਂ P B T I ਨਹੀਂ ਆਏ ਅੱਜ, ਅਸੀਂ ਆਏ ਆ S E I A A। ਉਹ ਕੀ ਹੈ? ਉਹ ਹੈਗੀ ਹੈ State Environment Impact Assessment Authority। ਲਿਖਿਆ ਕਿਤੇ ਉਹਦਾ ਉਹਦਾ ਨਾਂ ਲਿਖਿਆ ਕਿਤੇ ਇਹਦੇ ਤੇ? ਨਹੀਂ ਲਿਖਿਆ ਹੋਇਆ। ਕਿਉਂ ਨਹੀਂ ਲਿਖਿਆ ਹੋਇਆ? ਕਿਉਂਕਿ ਇਹ ਲੋਕਾਂ ਨੂੰ ਦੱਸਣਾ ਨਹੀਂ ਹੈ।
ਹੂੰ
ਇਹ ਇੱਕ ਇੱਕ ਅਥਾਰਟੀ ਹੈ, ਸਟੈਚੂਟਰੀ ਬਾਡੀ ਕਹਿੰਦੇ ਆ, ਕਾਨੂੰਨ ਦੇ ਤਹਿਤ ਬਣੀ ਹੋਈ ਬਾਡੀ ਹੈ, ਬੜੀ ਵੱਡੀ ਇੱਕ ਸੰਸਥਾ ਹੈ। ਇਹ ਉਹ ਫੈਸਲੇ ਲੈਂਦੀ ਹੈ ਕਿ ਕਿਹੜੀਆਂ ਪ੍ਰਦੂਸ਼ਣਕਾਰੀ ਇੰਡਸਟਰੀਆਂ ਪੰਜਾਬ ਦੇ ਵਿੱਚ ਲੱਗਣਗੀਆਂ, ਕਿਹੜੀਆਂ ਨਹੀਂ ਲੱਗਣਗੀਆਂ।
ਹੂੰ
ਬਿਨਾਂ ਪ੍ਰਦੂਸ਼ਣ ਵਾਲੇ ਨੂੰ ਇੰਨੀਆਂ ਪਰਮਿਸ਼ਨਾਂ ਨਹੀਂ ਲੋੜ ਹੁੰਦੀ, ਪਰ ਜਿਹਨੇ ਪ੍ਰਦੂਸ਼ਣ ਕਰਨਾ ਹੈ ਉਹਦਾ ਇੱਕ ਪ੍ਰੋਸੀਜਰ ਹੈ ਕਾਫੀ ਲੰਬਾ ਚੌੜਾ।
ਹੂੰ ਜੀ।
ਉਹ ਲੰਬੇ ਚੌੜੇ ਪ੍ਰੋਸੀਜਰ ਦੇ ਵਿੱਚ ਪਰਮਿਸ਼ਨ ਅਖੀਰ ਇਹਨਾਂ ਦੇ ਹੱਥ ਹੈ, ਤੇ ਤੁਸੀਂ ਦੇਖੋ ਕਿ ਇਹਨਾਂ ਦੀ ਬਿਲਡਿੰਗ ਦੇ ਉੱਤੇ ਇਹਨਾਂ ਦਾ ਨਾਮ ਹੀ ਹੈ ਨਹੀਂ।
ਹੂੰ
ਇਹ ਲੁਕੋ ਕੇ ਇੰਨੀ ਕਿਉਂ ਕੀਤੀ ਗਈ ਹੈ? ਆਪਾਂ ਜਿਹੜੀਆਂ ਗੱਲਾਂ ਕਰ ਰਹੇ ਹਾਂ ਕਿ ਭਾਈ ਇਹ ਐ ਹੋਊਗਾ ਕਿ ਐ ਹੋਊਗਾ, ਜੇ ਜੇ ਗੱਲਾਂ ਇੰਨੀਆਂ ਸਿੱਧੀਆਂ ਪੱਧਰੀਆਂ ਹੋਣ ਤੇ ਇੰਨਾ ਲੁਕਣ ਦੀ ਕੀ ਲੋੜ ਹੈ ਇਹਨਾਂ ਨੂੰ?
ਹੂੰ
ਲੋਕਾਂ ਨੂੰ ਇੱਕ ਤਾਂ ਇਹਦੇ ਬਾਰੇ ਪਤਾ ਹੀ ਨਹੀਂ। ਲੋਕੀ ਜੇ ਵੱਧ ਤੋਂ ਵੱਧ ਰੌ- ਰੌਲਾ ਕੋਈ ਪਾ ਵੀ ਦਿੰਦਾ ਤਾਂ ਉਹ ਕਹਿੰਦਾ ਜੀ ਪ੍ਰਦੂਸ਼ਣ ਬੋਰਡ ਜ਼ਿੰਮੇਵਾਰ ਹੈ।
ਹੂੰ
ਇਹ ਪ੍ਰਦੂਸ਼ਣ ਬੋਰਡ ਤਾਂ ਲਾਗੂ ਕਰਾਉਂਦਾ ਲਾਅ, ਇਹ ਪਰਮਿਸ਼ਨ ਦਿੰਦੇ ਆ ਕਿ ਤੂੰ ਲਾ ਲਾ ਭਾਈ ਫੈਕਟਰੀ।
ਜੀ। ਹੂੰ
ਤੇ ਪਰਮਿਸ਼ਨਾਂ ਸਾਰੀਆਂ ਜੇ ਪ੍ਰਦੂਸ਼ਣ ਵਾਲੀਆਂ ਫੈਕਟਰੀਆਂ ਨੂੰ ਇਹ ਦੇ ਰਹੇ ਹੈ, ਤੇ ਪੰਜਾਬ ਦੇ ਲੋਕਾਂ ਨੂੰ ਅੱਜ ਪਤਾ ਲੱਗੂਗਾ ਕੱਲ ਦੀਆਂ ਖਬਰਾਂ 'ਚ, ਜ- ਜਦੋਂ ਤੁਸੀਂ ਦਿਖਾਓਗੇ ਖਬਰਾਂ, ਜਦੋਂ ਮੀਡੀਆ ਦੇ ਵਿੱਚ ਚੱਲਣਗੀਆਂ ਖਬਰਾਂ ਕਿ ਇਹ ਇੱਕ ਐਦਾਂ ਦਾ ਵੀ ਅਦਾਰਾ ਹੈ ਜਿਹਦਾ ਨਾਂ S E I A A ਹੈ, ਸੀਆ ਕਹਿੰਦੇ ਆ ਅਸੀਂ ਇਹਨੂੰ।
ਜੀ।
ਦੁਬਾਰਾ ਨਾਂ ਦੱਸ ਦੇਣਾ, State Environment Impact Assessment Authority।
ਜੀ।
ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਕੱਲ ਸਵੇਰੇ ਪਤਾ ਲੱਗਣਾ ਵੀ ਇਦਾਂ ਦਾ ਕੋਈ ਮਹਿਕਮਾ ਹੈਗਾ। ਉਹਨਾਂ ਨੂੰ ਵੀ ਨਹੀਂ ਪਤਾ ਹੋਣਾ।
ਜੀ।
ਉਹ ਭਾਵੇਂ ਮੁੱਖ ਮੰਤਰੀ ਹੋਈ ਜਾਣ, ਚੁੱਪ ਚਪੀਤੇ ਬੜਾ ਕੁਝ ਚੱਲੀ ਜਾ ਰਿਹਾ, ਨਾ ਉਹਨਾਂ ਨੂੰ ਪਤਾ ਨਾ ਲੋਕਾਂ ਨੂੰ ਪਤਾ ਹੈ। ਔਰ ਅਸਲੀ ਗੇਮ ਇੱਥੇ ਚੱਲ ਰਹੀ ਹੈ।
ਔਰ ਇਹ ਜਦੋਂ ਪਰਮਿਸ਼ਨ ਦੇ ਦਿੰਦੇ ਆ ਤਾਂ ਪੋਲੂਸ਼ਨ ਸ਼ੁਰੂ ਹੋ ਜਾਂਦੀ ਹੈ। ਉਹਨੂੰ ਫਿਰ ਰੋਕਣ ਦੇ ਕੋਈ ਤਰੀਕੇ ਨਹੀਂ ਹੈਗੇ, ਸੌਖੇ ਤਰੀਕੇ। ਤੇ ਫਿਰ ਆਪਾਂ ਕਹਿੰਦੇ ਆ ਵੀ ਕਿਉਂ ਪ੍ਰਦੂਸ਼ਣ ਹੋ ਰਿਹਾ, ਵੀਹ ਵੀਹ ਸਾਲ ਤੋਂ ਕਿਉਂ ਆਪਾਂ ਕੁਝ ਕਾਬੂ ਨਹੀਂ ਕਰ ਪਾ ਰਹੇ? ਕਿਉਂਕਿ ਅਸੀਂ ਉਹ ਸਹੀ ਨਬਜ ਫੜੀਓ ਨਹੀਂ ਹਾਲੇ ਤੱਕ। ਹੁਣ ਜੇ ਲੋਕ ਇੱਥੇ ਤੱਕ ਪਹੁੰਚ ਰਹੇ ਹੈ ਤੇ ਉਮੀਦ ਕਰਦੇ ਆ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਇਹ ਬਿਮਾਰੀ ਨੂੰ ਮੋੜਾ ਜਿਹੜਾ ਹੈ ਉਹ ਪਏਗਾ।
ਕੁਝ ਸਾਲ ਲੱਗ ਜਾਣੇ ਨੇ ਜੀ ਹਾਲੇ।
ਜਿਹੜੀ ਬਿਮਾਰੀ ਨੇ ਇੰਨੇ ਦਹਾਕਿਆਂ ਦੇ ਵਿੱਚ ਇੱਥੇ ਤੱਕ ਪਹੁੰਚੀ ਹੈ, ਮੋੜਾ ਤਾਂ ਪਏਗਾ ਜਲਦੀ, ਪਰ ਮੋੜਾ ਪੈਣ ਤੋਂ ਬਾਅਦ ਉਹਦਾ ਅਸਰ ਜਿਹੜਾ ਮੈਂ ਕਹਿੰਦਾ ਵੀ ਹੁਣ ਬੁੱਢੇ ਦਰਿਆ ਦੀ ਲੜਾਈ ਚੱਲ ਰਹੀ ਹੈ, ਕਾਫੀ ਕੁਝ ਹੋਇਆ, ਪਰ ਹਾਲੇ ਉਹ ਪਾਣੀ ਤਾਂ ਨਹੀਂ ਸਾਫ਼ ਹੋਇਆ। ਬਾਬਾ ਜੀ ਜੋ ਮਰਜ਼ੀ ਕਹੀ ਜਾਣ, ਜਿਹੜਾ ਮਰਜ਼ੀ ਗਲਾਸ ਪੀ ਜਾਣ, ਪਰ ਪਾਣੀ ਹਾਲੇ ਜਿਹੜਾ ਹੈ ਉਹ ਊਂ ਦਾ ਊਂ ਕਾਲੇ ਦਾ ਕਾਲਾ ਵਗ ਰਿਹਾ। ਸੋ ਉਹਨੂੰ ਵੀ ਹਾਲੇ ਸਾਲ ਦੋ ਸਾਲ ਘੱਟੋ ਘੱਟ ਲੱਗਣਗੇ। ਜਦ ਤੁਸੀਂ ਗੈਰ ਕਾਨੂੰਨੀ ਕੰਮ ਕਰਨ ਵਾਲੇ ਨੂੰ ਫੜਨਾ ਹੀ ਨਹੀਂ। ਉੱਥੇ ਵੀ ਕੀ ਹੋਇਆ ਬੁੱਢੇ ਦਰਿਆ ਦੇ ਵਿੱਚ ਵੀ ਐਨਜੀਟੀ ਨੇ ਸਾਲ ਪਹਿਲਾਂ ਕਹਿਤਾ ਸੀ ਕਿ ਹਾਂ, ਇਹ ਜਿਹੜਾ ਡਾਈਂਗ ਇੰਡਸਟਰੀ ਬਾਰਾਂ ਕਰੋੜ ਲੀਟਰ ਪਾਣੀ ਪਾ ਰਹੀ ਹੈ ਉਹ ਗੈਰ ਕਾਨੂੰਨੀ ਹੈ। ਗੈਰ ਕਾਨੂੰਨੀ ਦਾ ਮਤਲਬ ਇਹ ਥੋੜੀ ਹੈ ਕਿ ਹੁਣ ਤੁਸੀਂ ਉਹਨੂੰ ਸਾਲ ਹੋਰ ਪਾਣ ਦਿਓ। ਉਹ ਤਾਂ ਅੱਜ ਵੀ ਪਾ ਰਹੇ ਹੈ, ਗੈਰ ਕਾਨੂੰਨੀ 'ਚ ਵੀ ਪਾ ਰਹੇ ਹੈ, ਅਗਲੇ ਮੰਨਦੇ ਨਹੀਂ ਕੋਰਟ ਨੂੰ। ਜਦ ਸ਼ਹਿਆਂ ਇੰਨੀਆਂ ਵੱਡੀਆਂ ਨੇ, ਜਦ ਸਰਕਾਰਾਂ ਦੀਆਂ ਲੱਤਾਂ ਨਹੀਂ ਭਾਰ ਚੱਲਦੀਆਂ ਉਹਨਾਂ ਤੇ ਕੋਈ ਮਤਲਬ ਕਾਰਵਾਈ ਕਰਨ ਨੂੰ, ਤੇ ਫਿਰ ਟਾਈਮ ਤਾਂ ਲੱਗੇਗਾ ਨਾ। ਇਹ ਤਾਂ ਹੁਣ ਜਦੋਂ ਲੋਕ ਖੜਨਗੇ, ਦੋਨਾਂ ਪਾਸੇ ਬਰਾਬਰ ਦੀ ਤਾਕਤ ਨਜ਼ਰ ਆਏਗੀ, ਫਿਰ ਲੋਕਾਂ ਦੀ ਵੱਧ ਤਾਕਤ ਨਜ਼ਰ ਆਏਗੀ, ਫਿਰ ਇਹ ਫੈਸਲੇ ਜਿਹੜੇ ਆ ਸਰਕਾਰਾਂ ਨੂੰ ਫਿਰ ਇਹਨਾਂ ਤੋਂ ਇਹ ਫੈਸਲੇ ਲਿੱਤੇ ਜਾਣਗੇ। ਹਾਲੇ ਤੱਕ ਇਹਨਾਂ ਦੀ ਹਿੰਮਤ ਨਹੀਂ ਹੈ ਭਗਵੰਤ ਮਾਨ ਉਹਨਾਂ ਦੀ ਕਿ ਇਹ ਫੈਕਟਰੀਆਂ ਵਾਲਿਆਂ ਦੇ ਅਗੇਂਸਟ ਕੋਈ ਇਦਾਂ ਦੇ ਫੈਸਲੇ ਲੈ ਸਕਣ।